ਈਦ ਦੇ ਸ਼ੁਭ ਦਿਹਾੜੇ ਦੇ ਮੌਕੇ ਜਿੱਥੇ ਮੈਂ ਸਮੁੱਚੇ ਮੁਸਲਿਮ ਭਾਈਚਾਰੇ ਨੂੰ ਅੱਜ ਮੁਬਾਰਕਬਾਦ ਦਿੰਦਾ ਤੇ ਮੈਂ ਸਮਝਦਾ ਸਾਡੇ ਲਈ ਇੱਕ ਇਹ ਜਿਹੜਾ ਤਿਉਹਾਰ ਹੈ, ਬੜਾ ਖੁਸ਼ੀਆਂ ਵਾਲਾ ਤਿਉਹਾਰ ਹੈ, ਜਿਹਦੇ ਵਿੱਚ ਸਾਰਾ ਹੀ ਭਾਈਚਾਰਾ ਸਾਡਾ ਰਲ ਮਿਲ ਕੇ ਬੈਠ ਕੇ ਪਰਮਾਤਮਾ ਦਾ, ਰ- ਅੱਲਾ ਦਾ ਨਾਮ ਲੈਂਦਾ, ਕਿਉਂਕਿ ਸਾਨੂੰ ਸਾਡੇ ਜੋ ਧਰਮ ਆ, ਹਰ ਇੱਕ ਧਰਮ ਇਹੀ ਗੱਲ ਸਿਖਾਉਂਦਾ ਕਿ ਅਸੀਂ ਇਕੱਠੇ ਹੋ ਕੇ ਬੈਠੀਏ, ਇਕੱਠੇ ਹੋ ਕੇ ਰਹੀਏ ਔਰ ਇਕੱਠੇ ਹੋ ਕੇ ਹੀ ਕੋਈ ਵੀ ਸਮੱਸਿਆ ਸਾਡੀ ਉਹਦਾ ਅਸੀਂ ਹੱਲ ਕਰੀਏ। ਸੋ ਇਸੇ ਕਰਕੇ ਮੈਂ ਸਮਝਦਾ ਸਾਨੂੰ ਜੋ ਸਾਡੇ ਧਰਮਾਂ ਨੇ ਸਿਖਾਇਆ, ਜੋ ਸਾਡੇ ਵੇਦਾਂ ਗ੍ਰੰਥਾਂ ਨੇ ਜੋ ਵੀ ਸਾਨੂੰ ਸਿਖਾਇਆ, ਉਹਦੇ ਵਿੱਚ ਇੱਕੋ ਗੱਲ ਸਿਖਾਈ ਆ ਸਾਨੂੰ। ਉਸ ਗੱਲਾਂ ਤੇ ਚੱਲ ਕੇ ਮੈਂ ਸਮਝਦਾ ਸਭ ਤੋਂ ਵੱਡਾ ਸੁਨੇਹਾ ਅੱਜ ਸਾਨੂੰ ਈਦ ਦੇ ਤਿਉਹਾਰ ਦੇ ਮੌਕੇ ਤੇ ਇਹੋ ਆ ਕਿ ਇਸ ਤਿਉਹਾਰ ਦੇ ਮੌਕੇ ਸਮੁੱਚਾ ਭਾਈਚਾਰਾ ਸਾਡਾ ਇਕੱਠਾ ਹੋ ਕੇ ਪਰਮਾਤਮਾ ਦੀ ਬੰਦਗੀ ਕਰਦਾ, ਪਰਮਾਤਮਾ ਦਾ ਨਾਮ ਲੈਂਦਾ, ਉਸ ਅੱਲਾ ਦਾ ਸ਼ੁਕਰ ਕਰਦਾ। ਸੋ ਇਸੇ ਕਰਕੇ ਮੈਂ ਸਮ ਅੱਜ ਸਮੁੱਚੀ ਅ, ਜਿੰਨੇ ਵੀ ਮੁਸਲਿਮ ਭਾਈਚਾਰਾ, ਉਹਨਾਂ ਨੂੰ ਅੱਜ ਇਸ ਈਦ ਦੇ ਦਿਹਾੜੇ ਦੇ ਉੱਤੇ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਔਰ ਪਰਮਾਤਮਾ ਅੱਗੇ, ਉਸ ਅੱਲਾ ਦੇ ਅੱਗੇ ਇਹੋ ਅਰਦਾਸ ਕਰਦਾ ਕਿ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ ਔਰ ਸਾਰੇ ਲੋਕਾਂ ਦੇ ਵਿੱਚ, ਸਾਰੇ ਮੁਸਲਿਮ ਭਾਈਚਾਰੇ ਦੇ ਵਿੱਚ, ਸਾਰੇ ਸਮੁੱਚੇ ਹਿੰਦੁਸਤਾਨ, ਸਮੁੱਚੇ ਜਿੱਥੇ ਵੀ ਕਿਤੇ ਮੁਸਲਿਮ ਭਾਈਚਾਰਾ ਵਸ ਰਿਹਾ, ਕਿਤੇ ਵੀ ਦੁਨੀਆ ਦੇ ਕੋਈ ਵੀ ਕੋਈ ਵੀ ਧਰਮ ਦਾ ਵਾਸੀ ਵਸ ਰਿਹਾ, ਸਾਰਿਆਂ ਨੂੰ ਖੁਸ਼ੀਆਂ ਮਿਲਣ। ਸੋ ਸਾਡਾ ਇਹੀ ਅੱਜ ਦੇ ਤਿਉਹਾਰ ਦੇ ਮੌਕੇ ਸਮੁੱਚੇ ਜਿਹੜੇ ਭਾਈਚਾਰੇ ਨੂੰ ਸੁਨੇਹਾ।